ਹੈਲੋ, ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਜਾ ਰਹੇ ਹਾਂ ਗੁਰੂ ਕਾਸ਼ੀ ਯੂਨੀਵਰਸਿਟੀ ਤਲਵੰਡੀ ਸਾਬੋ। ਉੱਥੇ ਮੇਰੀ ਐਡਮਿਸ਼ਨ ਆ ਗਈ ਬੀ ਐਚ, ਤੇ ਨਾਲ ਦੇ ਮੁੰਡੇ ਦੀ ਵੀ ਐਡਮਿਸ਼ਨ ਉੱਥੇ। ਕਿੱਥੇ ਆ ਬਾਈ ਤੇਰੀ ਐਡਮਿਸ਼ਨ?
ਮੇਰੀ ਬਾਈ ਡਿਪਲੋਮੇ।
ਕਿਹਦਾ ਡਿਪਲੋਮਾ?
ਫਾਇਰ ਐਂਡ ਸੇਫਟੀ ਦਾ।
ਤੇ ਇਹਦੀ ਐਡਮਿਸ਼ਨ ਫਾਇਰ ਐਂਡ ਸੇਫਟੀ ਦੀ। ਚਲੋ ਤੁਹਾਨੂੰ ਅੱਜ ਅਸੀਂ ਦਿਖਾ ਰਹੇ ਹਾਂ ਯੂਨੀਵਰਸਿਟੀ ਜਾਣ ਦਾ ਰਸਤਾ। ਜੀ ਦੋਸਤੋ, ਆਪਾਂ ਜੱਸੀ ਚੌਂਕ ਪਹੁੰਚ ਚੁੱਕੇ ਹਾਂ। ਅਸੀਂ ਦੋ ਤਿੰਨ ਕਿਲੋਮੀਟਰ ਸਫ਼ਰ ਤੁਰ ਕੇ ਕੱਢਿਆ ਗਾ ਜੱਸੀ ਕਿਲੋ ਤੋਂ, ਜੱਸੀ ਤੋਂ, ਫੂਸ ਮੰਡੀ ਤੋਂ, ਜੱਸੀ ਦਾ ਪਿੰਡ ਤੋਂ ਜੱਸੀ ਚੌਂਕ ਦਾ ਸਫ਼ਰ ਦੋ ਤਿੰਨ ਕਿਲੋਮੀਟਰ ਤੁਰ ਕੇ ਕੱਢਿਆ ਦੋਸਤੋ। ਅਸੀਂ ਵੇਟ ਕਰ ਰਹੇ ਹਾਂ, ਨਾਟੀ ਆ ਮੋਟਰਸਾਈਕਲ ਲੈ ਕੇ। ਅਸੀਂ ਖੜੇ ਆਂਗੇ ਇੱਥੇ, ਵੇਟ ਕਰ ਰਹੇ ਹਾਂ ਨਾਟੀ ਦੀ, ਫੋਨ ਵੀ ਨਹੀਂ ਚੱਕ ਰਿਹਾ। ਹੈਲੋ, ਮੋਟਰਸਾਈਕਲ ਆ ਰਹੀ ਹੈ ਤੇ ਆਪਾਂ ਹੁਣ ਹੋਏ ਰਵਾਨਾ ਯੂਨੀਵਰਸਿਟੀ ਲਈ। ਆਪਾਂ ਅੱਗੇ ਜਾ ਰਹੇ ਹਾਂ ਯੂਨੀਵਰਸਿਟੀ ਲਈ। ਯੂਨੀਵਰਸਿਟੀ 'ਚ ਉੱਥੇ ਕਲਾਸਾਂ ਵੀ ਲਾਉਣੀਆਂ। ਅੱਜ ਬਹੁਤ ਟਾਈਮ ਹੋ ਗਿਆ ਬਾਈ, ਕਲਾਸਾਂ ਨਹੀਂ ਲਾਈਆਂ। ਆ ਵੀ ਕਰਤਾਰ ਸਿੰਘ ਵਾਲੇ ਪਿੰਡ ਪਹੁੰਚ ਗਏ ਸੀ। ਆਹ ਦੇਖੋ ਬਈ, ਆਹ ਹੈਗੀ ਹੈਗੀ ਵੀ ਆਪਾਂ ਤੇਲ ਪਵਾ ਲਿਆ ਵੀਰਾਂ ਤੋਂ, ਤੇਲ ਪਵਾ ਲਿਆ। ਹੁਣ ਆਪਾਂ ਚੱਲ ਰਹੇ ਹਾਂ ਅੱਗੇ ਫੇਰ ਯੂਨੀਵਰਸਿਟੀ। ਚੁੱਪ ਕਰ। ਆਹ ਆਪਾਂ ਵੀ ਤੇਲ ਪੰਪ ਤੋਂ ਤੇਲ ਪਵਾ ਕੇ ਚੱਲ ਗਏ। ਆਪਾਂ ਵੀ ਕੋਟ ਸਮੀਰ ਪਹੁੰਚ ਗਏ ਆ। ਅੱਜ ਇੱਧਰ ਸੜਕ ਜਾਂਦੀ ਹੈਗੀ, ਇਹ ਜਾਂਦੀ ਆ ਮਾਨਸਾ ਵੱਲ ਨੂੰ, ਆਹ ਸਿੱਧਾ ਜਾਊਗੀ ਸਰਦੂਲਗੜ੍ਹ ਨੂੰ। ਆ ਸਿੱਧੀ ਜਾਵਾਂਗੇ ਆਪਾਂ, ਤਲਵੰਡੀ ਸਾਬੋ ਆਊਗਾ ਪਹਿਲਾਂ, ਫਿਰ ਸਰਦੂਲਗੜ੍ਹ, ਇਹ ਸਿੱਧੀ ਰਾਹ ਜਾਂਦੀ ਆ। ਆਹ ਜਿਹੜਾ ਬਈ ਆਹ ਰੋਡ ਨਿਕਲ ਰਿਹਾ, ਇਹ ਨਵਾਂ ਹੈ, ਸਿੱਧਾ ਪੂਰਾ ਇੰਡੀਆ ਲਿੰਕ ਹੋਊਗਾ, ਇੰਟਰਨੈਸ਼ਨਲ ਹੋਊਗਾ ਇਹ ਸੜਕ ਨਾ। ਇਹਦਾ ਨਾਂ ਕੀ ਹੈਗਾ?
ਇੰਟਰਨੈਸ਼ਨਲ ਥੋੜੀ, ਨੈਸ਼ਨਲ। ਭਾਰਤਮਾਲਾ।
ਭਾਰਤ ਮਾਤਾ ਰੋਡ ਨਿਕਲ ਰਿਹਾ ਇੱਧਰ। ਆਹ ਦੇਖੋ ਬਈ, ਆਹ ਸੜਕ ਤੇ ਬਹੁਤ ਦਰਖਤ ਆਸੇ ਪਾਸੇ, ਆਹ ਦਰਖਤ ਦੇ ਆਸੇ ਪਾਸੇ ਬਹੁਤ ਦਰਖਤ ਆ ਤੇ ਇਹਦੇ ਵਿੱਚ ਰਾਈਡ ਕਰਨ ਚ ਨਾ ਬਹੁਤ ਸਕੂਨ ਮਿਲਦਾ ਆਹ ਸੜਕ ਤੇ ਰਾਈਡ ਕਰਕੇ। ਆਹ ਦੇਖੋ, ਆਹ ਗੰਦਾ ਨਾਲਾ ਗਾ ਬਾਬਿਓ। ਆਹ ਬੁਲਟ ਬਹੁਤ ਸ਼ੋਰ ਕਰ ਰਿਹਾ ਅੱਗੇ, ਦੇਖੋ ਤੁਸੀਂ। ਆਹ ਮੌਸਮ ਮੌਸਮ ਬਹੁਤ ਵਧੀਆ ਹੋਇਆ ਪਿਆ ਅੱਜ। ਮੌਸਮ ਮੌਸਮ ਬਹੁਤ ਵਧੀਆ ਹੋਇਆ ਪਿਆ ਤੇ ਬਹੁਤ ਨਜ਼ਾਰਾ ਆ ਰਿਹਾ ਬਾਬੋ। ਆਪਾਂ ਜਾ ਰਹੇ ਆ, ਬਸ ਥੋੜ੍ਹਾ ਦੂਰ ਰਹਿ ਗਿਆ ਹੁਣ ਤੇ ਆਪਾਂ ਯੂਨੀਵਰਸਿਟੀ ਪਹੁੰਚਣ ਵਾਲੇ ਆ ਬਸ। ਦੋਸਤੋ, ਆਪਾਂ ਤਲਵੰਡੀ ਸਾਬੋ ਐਂਟਰ ਕਰ ਚੁੱਕੇ ਆ। ਤਲਵੰਡੀ ਸਾਬੋ ਆਪਾਂ ਐਂਟਰ ਕਰ ਚੁੱਕੇ ਆ। ਇਹ ਗੁਰੂਆਂ ਦੀ ਧਰਤੀ ਹੈਗੀ। ਇੱਥੇ ਤਖਤ ਸ੍ਰੀ ਦਮਦਮਾ ਸਾਹਿਬ ਵੀ ਆ।
ਆ ਦੋਸਤੋ ਆ ਗਿਆ, ਆ ਨਾਲ ਇਹਦੇ ਬੱਸ ਸਟੈਂਡ ਆ ਤੇ ਬੱਸ ਸਟੈਂਡ ਤੋਂ ਅੱਗੇ ਉਹ ਸਾਹਮਣੇ ਗੇਟ ਉਹਦਾ ਗਾ ਤਖਤ ਸ੍ਰੀ ਦਮਦਮਾ ਸਾਹਿਬ ਦਾ। ਤੇ ਆਪਾਂ ਹੁਣ ਯੂਨੀਵਰਸਿਟੀ ਵਾਲੇ ਰਾਹ ਵੱਲ ਨੂੰ ਜਾ ਰਹੇ ਹੈਗੇ। ਤਲਵੰਡੀ ਸਾਬੋ ਦੋਸਤੋ ਬਹੁਤ ਛੋਟਾ ਜਿਹਾ ਸ਼ਹਿਰ ਹੈਗਾ ਜਿਹੜਾ ਬਠਿੰਡੇ ਤੋਂ ਤੀਹ ਕਿਲੋਮੀਟਰ ਦੂਰ ਆ। ਦੇਖੋ ਸਿੱਧਾ ਮਾਨਸਾ, ਮਾਨਸਾ ਇੱਧਰੋਂ ਮਾਨਸਾ ਦਾ ਰਸਤਾ ਜਾਂਦਾ ਇੱਧਰ ਨੂੰ। ਆਹ ਸੜਕ ਕਿੱਧਰ ਜਾਂਦੀ ਹੈ? ਸੀ ਡੱਬ ਵਾਲੀ ਬੰਨੀ, ਡੱਬ ਵਾਲੀ ਬੰਨੀ ਜਾਂਦੀ ਹੈ ਅੱਗੇ ਮਾਨਸਾ। ਆਹ ਸਰਦੂਲਗੜ੍ਹ ਨੂੰ ਹੀ ਜਾਂਦਾ ਰੋਡ। ਹੁਣ ਆਪਾਂ ਯੂਨੀਵਰਸਿਟੀ ਪਹੁੰਚਣ ਵਾਲੇ ਆਂਗੇ। ਆਹ ਰੋਡ ਤੇ ਬਹੁਤ ਰਸਤਾ ਦੋਸਤੋ। ਦੇਖੋ ਮੌਸਮ, ਮੌਸਮ ਵੀ ਸੁਹਾਣਾ ਹੋਇਆ ਪਿਆ ਗਾ। ਆਹ ਦੇਖੋ ਬਾਬੇ, ਕੋਹੀਨੂਰ ਪੈਲਸ ਆ ਗਿਆ, ਕੋਹੀਨੂਰ। ਯੂਨੀਵਰਸਿਟੀ ਥੋੜੀ ਨੇੜੇ ਰਹਿ ਗਈ, ਬਸ ਪਹੁੰਚਣ ਵਾਲੀ ਆਪਾਂ। ਬਈ ਆਪਾਂ ਯੂਨੀਵਰਸਿਟੀ ਪਹੁੰਚ ਚੁੱਕੇ ਆਂਗੇ। Welcome to Guru Kashi. Gear ਕੱਢਦੇ ਆਪਾਂ ਮੋਟਰਸਾਈਕਲ ਬੰਦ ਵੀ ਕਰ ਦਿੱਤਾ। ਨਾਲ ਹੀ ਬੈਂਕ ਆ ਗਈ ਤੇ ਨਾਲ ਹੀ ਉੱਥੇ ਏਟੀਐਮ ਵੀ ਹੈਗਾ ਜੇ ਕਿਸੇ ਨੇ ਪੈਸੇ ਕਢਾਉਣੇ ਹੈਗੇ। ਦੇਖੋ ਦੋਸਤੋ ਸਾਹਮਣੇ ਗੁਰੂ ਕਾਸ਼ੀ ਯੂਨੀਵਰਸਿਟੀ ਆ। ਦੇਖੋ, welcome to Guru Kashi university. ਤੋਂ ਅਸੀਂ ਯੂਨੀਵਰਸਿਟੀ ਪਹੁੰਚ ਚੁੱਕੇ ਹਾਂ ਤੇ ਹੁਣ ਅਸੀਂ ਉਹਦੇ ਵਿੱਚ ਐਂਟਰ ਹੋਣ ਜਾ ਰਹੇ ਹਾਂਗੇ। ਆਹ ਦੇਖੋ, I love university, Guru Kashi university. ਆ ਗਏ ਅਸੀਂ ਅੰਦਰ, ਹੁਣ ਅੰਦਰ ਵੜਨ ਜਾ ਰਹੇ ਹਾਂ। ਸਿਕਿਉਰਿਟੀ ਗਾਰਡ ਖੜਾ ਹੈ, I card ਦੇਖੂਗਾ। ਦੇਖੋ ਦੋਸਤੋ, ਆਈ ਯੂਨੀਵਰਸਿਟੀ ਦਾ ਨਜ਼ਾਰਾ। ਐਡਮਿਸ਼ਨ ਬਲਾਕ ਆ, ਆਹ ਐਡਮਿਸ਼ਨ ਬਲਾਕ ਆ, ਇੱਥੇ ਐਡਮਿਸ਼ਨ ਹੁੰਦੀ ਹੁੰਦੀ ਹੈਗੀ। ਉਹ ਦੋਸਤੋ ਐਗਜ਼ਾਮੀਨੇਸ਼ਨ ਫੀਸ ਭਰੀ ਜਾਂਦੇ ਆ, ਉਹ ਆਪਣੀ ਵੀ ਰਹਿੰਦੀ, ਆਪਾਂ ਹੀ ਭਰਾਂਗੇ। ਆ ਵੀ ਐਡਮਿਸ਼ਨ ਸੈੱਲ, ਇੱਥੇ ਵੀ ਐਡਮਿਸ਼ਨਾਂ ਹੁੰਦੀਆਂ ਗੀਆਂ। ਬਲਾਕ 'ਚ ਵੜ ਗਏ ਆ ਤੇ ਅਸੀਂ ਫਾਰਮ ਜਮ੍ਹਾਂ ਕਰਾਉਣੇ ਆ। ਇੱਕ ਸੌ ਪੰਜ ਨੰਬਰ ਕਮਰੇ 'ਚ ਜਾਣਾ ਗਾ। ਆਹ ਦੇਖੋ ਜੀ। ਹਾਂਜੀ, ਹੁਣ ਸਾਡੇ ਫਾਰਮ ਡੀ ਨੌਕ 'ਚ ਜਮ੍ਹਾਂ ਹੋਣਗੇ, ਅਸੀਂ ਡੀ ਨੌਕ 'ਚ ਜਾ ਰਹੇ ਹਾਂ। ਲਓ ਜੀ, ਇਹਨਾਂ ਨੇ ਸਾਨੂੰ ਮੋੜਤਾ ਤੇ ਹੁਣ ਸਾਨੂੰ ਏ ਬਲਾਕ 'ਚ ਭੇਜਿਆ ਸੀ, ਉੱਥੇ ਜਾ ਰਹੇ ਹਾਂ ਫਾਰਮ ਜਮ੍ਹਾਂ ਕਰਵਾਉਣ। ਤੋਂ ਸਾਡੇ ਕੀ ਕੀ ਜਮ੍ਹਾਂ ਕਰਾਉਣਾ? ਦਸਵੀਂ ਦਾ ਸਰਟੀਫਿਕੇਟ ਹੀ ਕਰਾਉਣਾ ਇਕੱਲਾ?
ਮਾਹੌਲ ਦੇਖੋ ਦੋਸਤੋ, ਯੂਨੀਵਰਸਿਟੀ ਦਾ ਮਾਹੌਲ ਦੇਖੋ ਦੋਸਤੋ। ਇੱਥੇ ਬਹੁਤ ਸਟੂਡੈਂਟ ਪੜ੍ਹਦੇ ਆ। ਬਹੁਤ ਸੋਹਣੀ ਹੈ ਇਹ ਯੂਨੀਵਰਸਿਟੀ ਵੀ। ਇੱਥੇ ਪੂਰੇ ਇੰਡੀਆ ਦੇ ਲੋਕ ਪੜ੍ਹਦੇ, ਇੰਡੀਆ ਦੇ, ਅਦਰ ਕੰਟਰੀ ਦੇ ਇੰਟਰਨੈਸ਼ਨਲ ਲੋਕ ਵੀ ਇੱਥੇ ਪੜ੍ਹਦੇ ਆ, ਹੋਰ ਕੰਟਰੀਆਂ ਦੇ ਵੀ ਲੋਕ ਇੱਥੇ ਆ ਕੇ ਪੜ੍ਹਦੇ ਹੈਗੇ। ਆਪਣੇ ਨਾਲ ਦਾ ਉਹ ਫਾਰਮ ਜਮ੍ਹਾਂ ਕਰਾਉਣ ਗਿਆ। ਦੇਖੋ ਲੋਕੋ, ਅਦਰ ਕੰਟਰੀਆਂ ਦੇ ਲੋਕ ਆਹ, ਹੋਰ ਕੰਟਰੀਆਂ ਦੇ ਲੋਕ। ਐਫ ਬਲੋਕ ਆ ਇਹ ਐਫ। ਇੱਥੇ ਬੀ ਏ ਦੀਆਂ ਕਲਾਸਾਂ ਲੱਗਦੀਆਂ, ਬੈਚਲਰ ਆਰਟਸ ਦੀਆਂ, ਤੇ ਬੀ ਏ ਵਾਲੇ ਮੁੰਡੇ ਜਾਂਦੇ ਹੈਗੇ, ਮੁੰਡੇ ਕੁੜੀਆਂ ਪੜ੍ਹਦੇ ਹੈਗੇ। ਅੰਦਰਲਾ ਮਾਹੌਲ ਦਿਖਾਉਣਾ ਤੈਨੂੰ ਸੋਨੂੰ। ਆ ਮੇਰਾ ਹਾਣੀ, ਅਸੀਂ ਕਲਾਸ 'ਚ ਜਾ ਰਹੇ ਹਾਂ ਹੁਣ ਅੰਦਰ। ਦੋਸਤੋ, ਆ ਸੀ ਸੈਕਸ਼ਨ 'ਚ ਗਏ ਸੀ, ਮੈਡਮਾਂ ਨੇ ਸਾਨੂੰ ਬਾਹਰ ਕੱਢਤਾ, ਅੰਦਰ ਨਹੀਂ ਵੜਨ ਦਿੱਤਾ। ਹੁਣ ਅਸੀਂ ਬਾਹਰ ਹੀ ਜਾ ਰਹੇ ਹਾਂ। ਆ ਦੋਸਤੋ, ਬਾਹਰ ਆ ਗਏ। ਸੀ ਬਲੋਕ ਸਾਨੂੰ ਘੁਮਾ ਘੁਮਾਤਾ। ਇਹਨਾਂ ਤਿੰਨ ਚਾਰ ਬਿਲਡਿੰਗਾਂ ਆ ਉਹ ਤਾਂ ਇਹਦੇ ਵਿੱਚ ਬਹੁਤ ਬੱਚੇ ਪੜ੍ਹਦੇ ਆ।
ਆ ਚੱਲ ਕੇ ਮਾੜਾ ਜਿਹਾ ਉਹ ਇੱਧਰ ਕਲਾਸ ਦੂਜੀ ਚ।
ਦੋਸਤੋ, ਅਸੀਂ ਕਲਾਸ 'ਚ ਐਂਟਰ ਕਰ ਰਹੇ ਹਾਂ, ਪਰ ਇੱਥੇ ਕੋਈ ਮੈਡਮ ਹੈ ਨਹੀਂ ਪੜ੍ਹਾਉਣ ਵਾਲੀ। ਆਹ ਐਫ ਸੈਕਸ਼ਨ 'ਚ ਫਿਰਦੇ ਸੀ, ਐਫ ਬਲੋਕ 'ਚ, ਇੱਥੇ ਪੜ੍ਹਾ ਪੜ੍ਹਾਉਣ ਵਾਲਾ ਕੋਈ ਮਾਸਟਰ ਹੈ ਨਹੀਂ। ਦੇਖੋ, ਇੱਧਰ ਵੀ ਕਲਾਸ ਲੱਗ ਰਹੀ ਆ, ਕੋਈ ਟੀਚਰ ਹੈ ਨਹੀਂ। ਪਰ ਆ ਅਸੀਂ ਕਲਾਸ 'ਚ ਆ ਕੇ ਬੈਠ ਗਏ ਤੇ ਕੋਈ ਪੜ੍ਹਾਉਣ ਵਾਲਾ ਹੈ ਨਹੀਂਗਾ। ਸਸਤਾ ਖਾਣਾ ਖਾਣਾ ਤਾਂ ਯੂਨੀਵਰਸਿਟੀ 'ਚ ਇੱਥੇ ਆ ਸਕਦੇ ਆਂਗੇ। ਇਹ ਚਾਲੀ ਰੁਪਏ ਦੀ ਇੱਕ ਪਲੇਟ ਦਿੰਦੇ ਆ, ਅਨਲਿਮਟਿਡ, ਜਿੰਨਾ ਮਰਜ਼ੀ ਖਾ ਸਕਦੇ ਆਂਗੇ। ਵੀਹ ਰੁਪਏ ਦੀਆਂ ਤਿੰਨ ਪਲੇਟਾਂ, ਚਾਲੀ ਰੁਪਏ ਦੀ ਪਲੇਟ ਦਿੰਦੇ ਆ, ਤੁਸੀਂ ਜਿੰਨਾ ਕੁਛ ਮਰਜ਼ੀ ਖਾ ਸਕਦੇ ਆ ਇੱਥੋਂ। ਆਹ ਦੇਖੋ, ਸਾਰੇ ਚਾਲੀ ਰੁਪਿਆਂ ਦੀ ਪਲੇਟ ਨਾਲ ਖਾ ਰਹੇ ਆ ਇੱਥੇ। ਸਾਰੇ ਸਟੂਡੈਂਟ ਇੱਥੇ ਖਾਂਦੇ ਆ ਖਾਣਾ। ਖਾਣੇ ਵਾਲਿਆਂ ਦੀ ਅੱਡੀ ਲਾਈਨ ਲੱਗੀ ਪਈ ਆ ਬਾਈ ਜੀ। ਦੋਸਤੋ, ਅਸੀਂ ਖਾਣਾ ਖਾ ਕੇ ਨਿਕਲ ਚੁੱਕੇ ਆ ਤੇ ਆਪਣੀ ਕਿੱਟ ਰੱਖ ਲਈ ਆਪਾਂ ਮੋਢਿਆਂ ਤੇ, ਹੁਣ ਚੱਲਦੇ ਆ। ਨਾਲ ਵਾਲਾ ਮੁੰਡਾ ਖੜਾ ਹੈ। ਅਸੀਂ ਲਾਇਬ੍ਰੇਰੀ ਜਾ ਰਹੇ ਹਾਂ I card ਫੜਨ ਲਈ। ਜਮਾ ਲਾਸਟ ਤੇ ਜਾਣਾ ਪਊਗਾ ਲਾਇਬ੍ਰੇਰੀ 'ਚ। ਆਹ ਦੇਖੋ, ਬਿਲਡਿੰਗ ਕਿੰਨੀ ਸੋਹਣੀ ਆ। ਤਾਂ ਤੋਂ ਆਹ ਅੰਦਰ ਲਾਇਬ੍ਰੇਰੀ ਹੈ, ਕੰਪਿਊਟਰ ਸਾਇੰਸ ਹੈ। ਦੋਸਤੋ, ਅਸੀਂ ਕੰਪਿਊਟਰ ਸਾਇੰਸ ਵਾਲੇ ਅੰਦਰ ਆ ਕੰਪਿਊਟਰ ਸਾਇੰਸ ਵਾਲੇ ਅੰਦਰ ਆ ਗਏ ਸੀ। ਹੁਣ ਅਸੀਂ ਲਾਇਬ੍ਰੇਰੀ ਫੇਰ ਜਾਂਦੇ ਹਾਂ ਤਾਂ ਉੱਪਰ, ਜਮਾਂ ਉੱਪਰ ਆ ਲਾਇਬ੍ਰੇਰੀ। ਦੇਖੋ, ਆਹ ਦੇਖੋ, ਅੰਦਰ ਆ ਗਈ, ਬਿਲਕੁਲ ਸੈਂਟਰ ਲਾਇਬ੍ਰੇਰੀ ਆ ਗਈ। ਆਹ ਦੇਖੋ ਦੋਸਤੋ, ਲਾਇਬ੍ਰੇਰੀ ਆ ਗਈ। ਉੱਥੇ ਪਹਿਲਾਂ ਐਂਟਰੀ ਕਰਵਾਉਣੀ ਪੈਂਦੀ ਹੈ, ਬਾਅਦ ਚ ਲਾਇਬ੍ਰੇਰੀ 'ਤੇ ਜਾਣਾ ਪੈਂਦਾ। ਯੂਨੀਵਰਸਿਟੀ 'ਚ ਬੈਠੇ ਆਂਗੇ ਲਾਇਬ੍ਰੇਰੀ 'ਚ। ਉੱਥੋਂ ਆਪਾਂ I card ਕਢਵਾ ਲਿਆ ਆਪਾਂ I card. ਹੁਣ ਉੱਥੋਂ ਹੁਣ ਆਪਾਂ ਨੀਚੇ ਜਾਵਾਂਗੇ। ਆਹ ਦੇਖੋ, ਯੂਨੀਵਰਸਿਟੀ ਦੀ ਲਾਇਬ੍ਰੇਰੀ ਕਿੰਨੀ ਸੋਹਣੀ ਆ। ਆਹ ਦੇਖੋ ਜੀ, ਲਾਇਬ੍ਰੇਰੀ ਦੀਆਂ ਕਿਤਾਬਾਂ, ਬਹੁਤ ਕਿਤਾਬਾਂ ਇੱਥੇ ਪੜ੍ਹਨ ਨੂੰ। ਜਿਹੜੇ ਬੰਦੇ ਨੇ ਪੜ੍ਹਨਾ, ਕਿਤਾਬਾਂ ਬਹੁਤ ਆਈਆਂ। ਪੜ੍ਹਨ ਵਾਲੇ ਬੰਦੇ ਦੀਆਂ ਕਿਤਾਬਾਂ ਇਹ, ਜਿਹੜਾ ਪੜ੍ਹਦਾ ਗਾ ਵਧੀਆ। ਆਹ ਕਿਤਾਬ ਭਾਲ ਰਿਹਾ ਪੜ੍ਹਨ ਨੂੰ। ਅਸੀਂ ਬਾਹਰ ਨਿਕਲ ਆਏ ਆਂਗੇ, ਲਾਇਬ੍ਰੇਰੀ ਚੋਂ ਬਾਹਰ ਨਿਕਲ ਆਏ ਅਸੀਂ। ਹੁਣ ਅਸੀਂ ਨੀਚੇ ਜਾ ਰਹੇ ਆਂਗੇ।
ਇਹਨਾਂ ਨੇ ਦਸ ਮਿੰਟਾਂ ਬਾਅਦ ਖੋਲ੍ਹੀ ਹੈ ਖਿੜਕੀ। ਦਸ ਮਿੰਟਾਂ ਬਾਅਦ ਖੋਲ੍ਹੀ ਇਹਨਾਂ ਨੇ ਖਿੜਕੀ ਚਾਲੀ ਤੇ। ਪੰਚੁਐਲਿਟੀ ਹੈ ਨਹੀਂ ਇਹ ਯੂਨੀਵਰਸਿਟੀ 'ਚ। ਗੁਰੂ ਕਾਸ਼ੀ ਯੂਨੀਵਰਸਿਟੀ 'ਚੋਂ ਬਾਹਰ ਜਾ ਰਹੇ ਹਾਂ, ਬਾਹਰ ਜਾ ਰਹੇ ਹਾਂ ਯੂਨੀਵਰਸਿਟੀ 'ਚੋਂ। ਦੇਖੋ ਦੇਖੋ, ਯੂਨੀਵਰਸਿਟੀ 'ਚੋਂ ਬਾਹਰ ਆ ਗਏ ਅਸੀਂ। ਯੂਨੀਵਰਸਿਟੀ 'ਚੋਂ ਅਸੀਂ ਬਾਹਰ ਆ ਗਏ ਹਾਂ ਤੇ ਇੱਕ ਸਾਡਾ ਨਾਲ ਦਾ ਹਾਣੀ ਅੰਦਰ ਹੀ ਆ ਹਜੇ, ਉਹਦੀ ਵੇਟ ਕਰ ਰਹੇ ਹਾਂ, ਉਹ ਵੀ ਬਾਹਰ ਆਊਗਾ।
ਅਸੀਂ ਗੁਰੂ ਕਾਸ਼ੀ ਯੂਨੀਵਰਸਿਟੀ ਵਿਜ਼ਿਟ ਕੀਤੀ, ਸਾਨੂੰ ਬਹੁਤ ਮਜ਼ਾ ਆਇਆ। ਹੁਣ ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ। ਲਾਈਕ ਕਰੋ, ਕਮੈਂਟ ਕਰੋ ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ।